ਤੁਸੀਂ ਜਾਣ ਕੇ ਆਪ ਹੀ ਲੈਂਦੇ ਹੋ ਕਿ ਤੁਹਾਨੂੰ ਕੀ ਡਾਇਰੈਕਟਰ ਹੀ ਇੱਦਾਂ ਦੇ ਜਾਂ ਪ੍ਰੋਡਿਊਸਰ ਇੱਦਾਂ ਦੇ ਰੋਲ ਦੇ ਦਿੰਦੇ ਆ?
ਨਹੀਂ, ਡਾਇਰੈਕਟਰ ਪ੍ਰੋਡਿਊਸਰ ਹੀ ਇਦਾਂ ਦਿੰਦੇ ਨੇ। ਤੁਸੀਂ ਜਿੱਦਾਂ ਦੇ ਦਿਖਦੇ ਹੋ, ਪਿਛਲੀਆਂ ਫਿਲਮਾਂ ਦੇ ਵਿੱਚ ਮੈਂ ਜਿਵੇਂ ਦਾ ਦਿਖਿਆ, ਫਿਰ ਉਵੇਂ ਦਾ ਉਹਨਾਂ ਨੇ ਕਿਹਾ ਕਿ ਠੀਕ ਹੈ, ਇਹਦੀ ਆਹ ਦੁਕਾਨਦਾਰੀ ਵਾਹਵਾ ਚੱਲਦੀ ਹੈ, ਸੋ ਇਹਨੂੰ ਇਹ ਕੰਮ ਦੇ ਦਿੱਤਾ ਜਾਵੇ।
ਸਹੀ ਹੈ। ਤੇ ਤੁਸੀਂ ਰਾਈਟਿੰਗ ਵੀ ਕਰਦੇ ਹੋ, ਤਾਂ ਫਿਰ ਰਾਈਟਿੰਗ ਵਾਲੇ ਪਾਸੋਂ ਇੱਧਰ ਨੂੰ ਆਉਣ ਦਾ ਕਿੱਦਾਂ ਸੋਚਿਆ?
ਮੈਂ ਰਾਈਟਿੰਗ ਕਰਦਾ, ਬਟ ਐਕਚੁਅਲੀ ਜਦੋਂ ਆਏ ਸੀਗੇ ਇੰਡਸਟਰੀ 'ਚ ਤੇ ਉਦੋਂ ਐਕਟਰ ਬਣਨ ਆਏ ਸੀ, ਰਾਈਟਿੰਗ ਮੇਰਾ ਸ਼ੌਂਕ ਸੀਗਾ ਤੇ ਨਾਲ ਨਾਲ, ਬਟ ਉਹ ਰਾਈਟਿੰਗ ਨੇ ਹੀ ਮੈਨੂੰ ਮਤਲਬ ਇੱਥੋਂ ਤੱਕ ਲੈ ਕੇ ਆਂਦਾ। ਪਰ ਹੁਣ ਰਾਈਟਿੰਗ ਕਰਕੇ ਮੈਨੂੰ ਅਦਰ ਪ੍ਰੋਡਕਸ਼ਨ ਹਾਊਸ ਜਾਂ ਅਦਰ ਡਾਇਰੈਕਟਰ ਜਾਂ ਰਾਈਟਰ ਮੈਨੂੰ ਕਰੈਕਟਰ ਰੋਲ ਨਹੀਂ ਦਿੰਦੇ। ਸੋ ਇਹ ਪਹਿਲੀ ਵਾਰੀ ਆ ਮੇਰੀ ਲਾਈਫ ਦੇ ਵਿੱਚ ਕਿ ਮੇਰੀ ਲਿਖੀ ਫਿਲਮ ਨਹੀਂ ਹੈਗੀ ਤੇ ਮੈਨੂੰ ਇਹਦੇ ਵਿੱਚ ਐਜ਼ ਏ ਐਕਟਰ ਲਿਆ ਗਿਆ। ਉਹ ਉਹਦੇ ਲਈ ਮੈਂ ਮਾਨਵ ਸ਼ਾਹ ਜਿਹੜੇ ਸਾਡੇ ਡਾਇਰੈਕਟਰ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਬਿਨਾਂ ਕਹੇ ਲਿਆ, ਇਹ ਸਭ ਤੋਂ ਵੱਡੀ ਗੱਲ ਹੈ।
ਸੋ ਕਈ ਵਾਰ ਇੱਦਾਂ ਵੀ ਹੁੰਦਾ ਕਿ ਕੋਈ ਫਿਲਮ ਦੀ ਰਾਈਟਿੰਗ ਤੁਸੀਂ ਕੀਤੀ ਹੈ ਤੇ ਫਿਰ ਤੁਸੀਂ ਕਹਿ ਦੋ ਵੀ ਮੈਨੂੰ ਵੀ ਫਿਲਮਸ ਲੈ ਲਓ?
ਨਹੀਂ, ਮੈਂ ਅਕਸਰ ਇੱਦਾਂ ਹੁੰਦਾ ਜੀ, ਜਦੋਂ ਕੋਈ ਬਾਹਰਲਾ ਡਾਇਰੈਕਟਰ ਰਾਈਟਰ ਤੁਹਾਨੂੰ ਨਹੀਂ ਲੈਂਦਾ, ਫਿਰ ਮੇਰੀਆਂ ਆਪਣੀਆਂ ਜਿੰਨੀਆਂ ਵੀ ਫਿਲਮਾਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਜਾਂ ਜੱਦੀ ਸਰਦਾਰ ਜਾਂ ਜਿਹੜੀਆਂ ਵੀ ਫਿਲਮਾਂ ਮੈਂ ਕੀਤੀਆਂ ਜਾਂ ਆਪਣਾ ਵੈਬ ਸੀਰੀਜ਼, ਸੋ ਮੈਂ ਆਪਣਾ ਉਹਦੇ 'ਚ ਫਿਰ ਮੇਰਾ ਹੁੰਦਾ ਹੀ ਆ ਕਿ ਮੈਂ ਆਹ ਕਰੂੰਗਾ ਕਰੈਕਟਰ ਜੀ ਜਿਹੜਾ ਮੈਨੂੰ ਸੂਟ ਕਰਦਾ।
ਅੱਛਾ। ਫਿਰ ਕਈ ਵਾਰ ਪੇਜ ਵੀ ਘਟਾ ਲੈਣੇ ਵੀ ਪੇਮੈਂਟ ਭਾਵੇਂ ਘੱਟ ਦੇ ਦਿਓ, ਰੋਲ ਦੇ ਦਿਓ ਇਹ ਵਾਲਾ।
ਨਹੀਂ, ਦੇਖੋ ਐਕਟਿੰਗ ਦਾ ਤੇ ਉਹ ਫਿਰ ਅਗਲੇ ਵੀ ਕਹਿ ਦਿੰਦੇ ਵੀ ਭਾਈ ਤੈਨੂੰ ਰਾਈਟਿੰਗ ਦੇ ਪੈਸੇ ਮਿਲਣੇ, ਐਕਟਿੰਗ ਦੇ ਨਹੀਂ ਮਿਲਣੇ।
<laughs> ਸਹੀ ਹੈ।
ਅਸਲ 'ਚ ਮੈਨੂੰ ਇਹ ਸੀਗਾ ਵੀ ਸ਼ੂਟ ਤੇ ਮੈਂ ਗਿਆ, ਉਹਨਾਂ ਨੇ ਮੈਨੂੰ ਥੋੜ੍ਹੀ ਰਿਸਪੈਕਟ ਕਰਕੇ ਇਕੱਲੇ ਨੂੰ ਇੱਕ ਵੈਨਿਟੀ ਦਾ ਕੈਬਨ ਦੇ ਦਿੱਤਾ। ਮੈਂ ਇੱਕ ਦਿਨ ਤੇ ਇਕੱਲਾ ਰਿਹਾ ਉੱਥੇ, ਇੱਧਰ ਉੱਧਰ ਮੈਂ ਵੇਖਿਆ, ਮੈਂ ਕਿਹਾ ਯਾਰ ਇੱਦਾਂ ਤੇ ਸੂਤਰ ਜਿਹਾ ਨਹੀਂ ਆਉਣਾ ਕੰਮ। ਫਿਰ ਮੈਂ ਉੱਥੇ ਦੋ ਮੁੰਡੇ ਹੋਰ ਸਾਡੇ ਮਾਝੇ ਦੇ, ਉਹ ਵੀ ਸਾਡੇ ਨਾਲ ਕਰੈਕਟਰ ਕਰ ਰਹੇ ਸੀ। ਮੈਂ ਕਿਹਾ ਯਾਰ ਸਾਨੂੰ ਤਿੰਨਾਂ ਨੂੰ ਇੱਕ 'ਚ ਕਰ ਦਿਓ, ਵੀ ਮੈਂ ਚਵਲਾਂ ਚੁਵਲਾਂ ਮਾਰਨੀਆਂ ਹੁੰਦੀਆਂ, ਦੋ ਚਾਰ ਗੱਲਾਂ ਕਰਨੀਆਂ ਹੁੰਦੀਆਂ, ਵੀ ਮੈਨੂੰ ਬੰਦੇ ਚਾਹੀਦੇ ਹੁੰਦੇ ਲਾਗੇ, ਵੀ ਇੱਕ ਉਹ ਗੱਲ ਕਰੇ ਇੱਕ ਮੈਂ ਕਰਾਂ, ਵੀ ਇੱਦਾਂ ਮਾਹੌਲ ਜਿਹਾ ਬਣਿਆ ਰਹਿੰਦਾ। ਸੋ ਇੱਦਾਂ ਦਾ ਮਾਹੌਲ ਬਣਾ ਕੇ ਰੱਖਿਆ। ਬਾਕੀ ਜਿੱਦਾਂ ਡਾਇਰੈਕਟਰ ਸਾਹਿਬ ਨੇ ਕਿਹਾ ਉੱਦਾਂ ਤੰਗ ਨਹੀਂ ਕੀਤਾ ਆਪਾਂ ਜੀ।
ਤੰਗ ਨਹੀਂ ਕੀਤਾ। ਫਿਰ ਉਹ ਡਾਇਰੈਕਟਰ ਵੈਸੇ ਜ਼ਿਆਦਾ ਦੱਸ ਸਕਦੇ ਨੇ।
ਹਾਂਜੀ, ਕਹਿ ਸਕਦੇ ਆਉਣਗੇ, ਪੁੱਛ ਲਿਓ ਸੱਚ ਤੁਸੀਂ ਕੀ।
ਤੁਸੀਂ ਜਾਣ ਕੇ ਆਪ ਹੀ ਲੈਂਦੇ ਹੋ ਕਿ ਤੁਹਾਨੂੰ ਕੀ ਡਾਇਰੈਕਟਰ ਹੀ ਇੱਦਾਂ ਦੇ ਜਾਂ ਪ੍ਰੋਡਿਊਸਰ ਇੱਦਾਂ ਦੇ ਰੋਲ ਦੇ ਦਿੰਦੇ ਆ?
ਨਹੀਂ, ਡਾਇਰੈਕਟਰ ਪ੍ਰੋਡਿਊਸਰ ਹੀ ਇਦਾਂ ਦਿੰਦੇ ਨੇ। ਤੁਸੀਂ ਜਿੱਦਾਂ ਦੇ ਦਿਖਦੇ ਹੋ, ਪਿਛਲੀਆਂ ਫਿਲਮਾਂ ਦੇ ਵਿੱਚ ਮੈਂ ਜਿਵੇਂ ਦਾ ਦਿਖਿਆ, ਫਿਰ ਉਵੇਂ ਦਾ ਉਹਨਾਂ ਨੇ ਕਿਹਾ ਕਿ ਠੀਕ ਹੈ, ਇਹਦੀ ਆਹ ਦੁਕਾਨਦਾਰੀ ਵਾਹਵਾ ਚੱਲਦੀ ਹੈ, ਸੋ ਇਹਨੂੰ ਇਹ ਕੰਮ ਦੇ ਦਿੱਤਾ ਜਾਵੇ।
ਸਹੀ ਹੈ। ਤੇ ਤੁਸੀਂ ਰਾਈਟਿੰਗ ਵੀ ਕਰਦੇ ਹੋ, ਤਾਂ ਫਿਰ ਰਾਈਟਿੰਗ ਵਾਲੇ ਪਾਸੋਂ ਇੱਧਰ ਨੂੰ ਆਉਣ ਦਾ ਕਿੱਦਾਂ ਸੋਚਿਆ?
ਮੈਂ ਰਾਈਟਿੰਗ ਕਰਦਾ, ਬਟ ਐਕਚੁਅਲੀ ਜਦੋਂ ਆਏ ਸੀਗੇ ਇੰਡਸਟਰੀ 'ਚ ਤੇ ਉਦੋਂ ਐਕਟਰ ਬਣਨ ਆਏ ਸੀ, ਰਾਈਟਿੰਗ ਮੇਰਾ ਸ਼ੌਂਕ ਸੀਗਾ ਤੇ ਨਾਲ ਨਾਲ, ਬਟ ਉਹ ਰਾਈਟਿੰਗ ਨੇ ਹੀ ਮੈਨੂੰ ਮਤਲਬ ਇੱਥੋਂ ਤੱਕ ਲੈ ਕੇ ਆਂਦਾ। ਪਰ ਹੁਣ ਰਾਈਟਿੰਗ ਕਰਕੇ ਮੈਨੂੰ ਅਦਰ ਪ੍ਰੋਡਕਸ਼ਨ ਹਾਊਸ ਜਾਂ ਅਦਰ ਡਾਇਰੈਕਟਰ ਜਾਂ ਰਾਈਟਰ ਮੈਨੂੰ ਕਰੈਕਟਰ ਰੋਲ ਨਹੀਂ ਦਿੰਦੇ। ਸੋ ਇਹ ਪਹਿਲੀ ਵਾਰੀ ਆ ਮੇਰੀ ਲਾਈਫ ਦੇ ਵਿੱਚ ਕਿ ਮੇਰੀ ਲਿਖੀ ਫਿਲਮ ਨਹੀਂ ਹੈਗੀ ਤੇ ਮੈਨੂੰ ਇਹਦੇ ਵਿੱਚ ਐਜ਼ ਏ ਐਕਟਰ ਲਿਆ ਗਿਆ। ਉਹ ਉਹਦੇ ਲਈ ਮੈਂ ਮਾਨਵ ਸ਼ਾਹ ਜਿਹੜੇ ਸਾਡੇ ਡਾਇਰੈਕਟਰ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਬਿਨਾਂ ਕਹੇ ਲਿਆ, ਇਹ ਸਭ ਤੋਂ ਵੱਡੀ ਗੱਲ ਹੈ।
ਸੋ ਕਈ ਵਾਰ ਇੱਦਾਂ ਵੀ ਹੁੰਦਾ ਕਿ ਕੋਈ ਫਿਲਮ ਦੀ ਰਾਈਟਿੰਗ ਤੁਸੀਂ ਕੀਤੀ ਹੈ ਤੇ ਫਿਰ ਤੁਸੀਂ ਕਹਿ ਦੋ ਵੀ ਮੈਨੂੰ ਵੀ ਫਿਲਮਸ ਲੈ ਲਓ?
ਨਹੀਂ, ਮੈਂ ਅਕਸਰ ਇੱਦਾਂ ਹੁੰਦਾ ਜੀ, ਜਦੋਂ ਕੋਈ ਬਾਹਰਲਾ ਡਾਇਰੈਕਟਰ ਰਾਈਟਰ ਤੁਹਾਨੂੰ ਨਹੀਂ ਲੈਂਦਾ, ਫਿਰ ਮੇਰੀਆਂ ਆਪਣੀਆਂ ਜਿੰਨੀਆਂ ਵੀ ਫਿਲਮਾਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਜਾਂ ਜੱਦੀ ਸਰਦਾਰ ਜਾਂ ਜਿਹੜੀਆਂ ਵੀ ਫਿਲਮਾਂ ਮੈਂ ਕੀਤੀਆਂ ਜਾਂ ਆਪਣਾ ਵੈਬ ਸੀਰੀਜ਼, ਸੋ ਮੈਂ ਆਪਣਾ ਉਹਦੇ 'ਚ ਫਿਰ ਮੇਰਾ ਹੁੰਦਾ ਹੀ ਆ ਕਿ ਮੈਂ ਆਹ ਕਰੂੰਗਾ ਕਰੈਕਟਰ ਜੀ ਜਿਹੜਾ ਮੈਨੂੰ ਸੂਟ ਕਰਦਾ।
ਅੱਛਾ। ਫਿਰ ਕਈ ਵਾਰ ਪੇਜ ਵੀ ਘਟਾ ਲੈਣੇ ਵੀ ਪੇਮੈਂਟ ਭਾਵੇਂ ਘੱਟ ਦੇ ਦਿਓ, ਰੋਲ ਦੇ ਦਿਓ ਇਹ ਵਾਲਾ।
ਨਹੀਂ, ਦੇਖੋ ਐਕਟਿੰਗ ਦਾ ਤੇ ਉਹ ਫਿਰ ਅਗਲੇ ਵੀ ਕਹਿ ਦਿੰਦੇ ਵੀ ਭਾਈ ਤੈਨੂੰ ਰਾਈਟਿੰਗ ਦੇ ਪੈਸੇ ਮਿਲਣੇ, ਐਕਟਿੰਗ ਦੇ ਨਹੀਂ ਮਿਲਣੇ।
<laughs> ਸਹੀ ਹੈ।
ਅਸਲ 'ਚ ਮੈਨੂੰ ਇਹ ਸੀਗਾ ਵੀ ਸ਼ੂਟ ਤੇ ਮੈਂ ਗਿਆ, ਉਹਨਾਂ ਨੇ ਮੈਨੂੰ ਥੋੜ੍ਹੀ ਰਿਸਪੈਕਟ ਕਰਕੇ ਇਕੱਲੇ ਨੂੰ ਇੱਕ ਵੈਨਿਟੀ ਦਾ ਕੈਬਨ ਦੇ ਦਿੱਤਾ।
ਮੈਂ ਇੱਕ ਦਿਨ ਤੇ ਇਕੱਲਾ ਰਿਹਾ ਉੱਥੇ, ਇੱਧਰ ਉੱਧਰ ਮੈਂ ਵੇਖਿਆ, ਮੈਂ ਕਿਹਾ ਯਾਰ ਇੱਦਾਂ ਤੇ ਸੂਤਰ ਜਿਹਾ ਨਹੀਂ ਆਉਣਾ ਕੰਮ। ਫਿਰ ਮੈਂ ਉੱਥੇ ਦੋ ਮੁੰਡੇ ਹੋਰ ਸੀ ਸਾਡੇ ਮਾਝੇ ਦੇ, ਉਹ ਵੀ ਸਾਡੇ ਨਾਲ ਕਰੈਕਟਰ ਕਰ ਰਹੇ ਸੀ। ਮੈਂ ਕਿਹਾ ਯਾਰ ਸਾਨੂੰ ਤਿੰਨਾਂ ਨੂੰ ਇੱਕ 'ਚ ਕਰ ਦਿਓ, ਵੀ ਮੈਂ ਚਵਲਾਂ ਚੁਵਲਾਂ ਮਾਰਨੀਆਂ ਹੁੰਦੀਆਂ, ਦੋ ਚਾਰ ਗੱਲਾਂ ਕਰਨੀਆਂ ਹੁੰਦੀਆਂ, ਵੀ ਮੈਨੂੰ ਬੰਦੇ ਚਾਹੀਦੇ ਹੁੰਦੇ ਲਾਗੇ, ਵੀ ਇੱਕ ਉਹ ਗੱਲ ਕਰੇ, ਇੱਕ ਮੈਂ ਕਰਾਂ, ਵੀ ਇੱਦਾਂ ਮਾਹੌਲ ਜਿਹਾ ਬਣਿਆ ਰਹਿੰਦਾ। ਸੋ ਇਦਾਂ ਦਾ ਮਾਹੌਲ ਬਣਾ ਕੇ ਰੱਖਿਆ। ਬਾਕੀ ਜਿੱਦਾਂ ਡਾਇਰੈਕਟਰ ਸਾਹਿਬ ਨੇ ਕਿਹਾ ਉਦਾਂ ਤੰਗ ਨਹੀਂ ਕੀਤਾ ਆਪਾਂ।
ਤੰਗ ਨਹੀਂ ਕੀਤਾ। ਫਿਰ ਉਹ ਡਾਇਰੈਕਟਰ ਵੈਸੇ ਜ਼ਿਆਦਾ ਦੱਸ ਸਕਦੇ ਨੇ।
ਜੀ ਹਾਂਜੀ, ਕਹਿ ਸਕਦੇ, ਆਉਣਗੇ, ਪੁੱਛ ਲਿਓ ਸੱਚ ਤੁਸੀਂ ਕੀ।